ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. ਖੂਨ ਅੱਜਕੱਲ ਕਿਸ ਤਰੀਕੇ ਸਫੇਦ ਹੋ ਗਿਆ ਹੈ, ਇਹ ਖਬਰ ਸੁਣ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ। ਬੇਟਾ ਪੰਦਰਾਂ ਸਾਲ ਦਾ, ਜਿਸ ਨੂੰ ਕਿ ਮਾਪਿਆਂ ਨੇ ਅੰਗਰੇਜ਼ੀ ਮੀਡੀਅਮ ਸਕੂਲ ਦੇ ਵਿੱਚ ਪੜ੍ਹਾਇਆ ਕਿ ਵੱਡਾ ਹੋ ਕੇ ਚੰਗਾ ਨਾਮ ਕਮਾਏਗਾ, ਚੰਗੀ ਤਾਲੀਮ ਹਾਸਲ ਕਰੇਗਾ। ਪਿਤਾ ਜੋ ਸੀ, ਪਿਓ ਜੋ ਸੀ, ਉਹ ਹੈੱਡ ਕਾਂਸਟੇਬਲ ਸੀ, ਪਰ ਉਸ ਪੁੱਤ ਨੇ ਆਪਣੇ ਹੀ ਪਿਓ ਦੇ ਸੀਨੇ ਦੇ ਵਿੱਚ ਚਾਕੂ ਮਾਰ-ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਔਰ ਵਜ੍ਹਾ ਜਾਣ ਕੇ ਤੁਸੀਂ ਹੋਰ ਵੀ ਜ਼ਿਆਦਾ ਹੈਰਾਨ ਹੋ ਜਾਓਗੇ ਕਿ ਅੱਜਕੱਲ ਸੋਚ ਆਖਿਰ ਕਿੱਥੇ ਜਾ ਰਹੀ ਹੈ ਆਪਣੇ ਹੀ ਰਿਸ਼ਤਿਆਂ ਨੂੰ ਲੈ ਕੇ। ਦਰਅਸਲ ਉਸ ਪੰਦਰਾਂ ਸਾਲ ਦੇ ਨਾਬਾਲਿਗ ਬੱਚੇ ਨੇ ਆਪਣੇ ਪਿਓ ਤੋਂ ਗੱਡੀ ਦੀ ਚਾਬੀ ਮੰਗੀ ਸੀ। ਪਿਓ ਨੇ ਕਿਹਾ ਕਿ ਚਾਬੀ ਨਹੀਂ ਦਿਆਂਗਾ ਕਿਉਂਕਿ ਇਹ ਸੇਫ ਨਹੀਂ ਹੈ ਤੇ ਕਾਨੂੰਨ ਇਸ ਦੀ ਇਜਾਜ਼ਤ ਨਹੀਂ ਦਿੰਦਾ। ਬਸ ਫਿਰ ਕੀ ਸੀ, ਨਾਬਾਲਿਗ ਮੁੰਡੇ ਨੂੰ ਗੁੱਸਾ ਆ ਗਿਆ, ਚਾਕੂ ਲੈ ਕੇ ਆਉਂਦਾ ਹੈ ਤੇ ਪਿਓ ਦੇ ਸੀਨੇ ਦੇ ਵਿੱਚ ਚਾਕੂਆਂ ਦੇ ਨਾਲ ਅੱਠ ਤੋਂ ਦਸ ਵਾਰ ਵਾਰ ਕਰ ਦਿੰਦਾ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਦੱਸ ਦਈਏ ਕਿ ਯੂਪੀ ਦੇ ਬੁਲੰਦਸ਼ਹਿਰ ਦਾ ਇਹ ਮਾਮਲਾ ਹੈ ਤੇ ਹੁਣ ਪੂਰੇ ਸੋਸ਼ਲ ਮੀਡੀਆ ਤੇ ਇਸ ਖਬਰ ਤੋਂ ਬਾਅਦ ਸਨਸਨੀ ਮਚੀ ਹੋਈ ਹੈ। ਨਾਬਾਲਿਗ ਕਾਤਲ ਬੇਟੇ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਬੁਲੰਦਸ਼ਹਿਰ ਦੇ ਐਸਪੀ ਸਿਟੀ ਸ਼ੰਕਰ ਪ੍ਰਸਾਦ ਨੇ ਦੱਸਿਆ ਹੈ ਕਿ ਮ੍ਰਿਤਕ ਹੈੱਡ ਕਾਂਸਟੇਬਲ, ਜਿਸ ਦਾ ਨਾਮ ਪ੍ਰਵੀਨ ਕੁਮਾਰ ਸੀ, ਉਹ ਪਾਵਰ ਕਾਰਪੋਰੇਸ਼ਨ ਦੇ ਵਿੱਚ ਤਾਇਨਾਤ ਸੀ। ਯਮਨਾਪੁਰਮ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਮ੍ਰਿਤਕ ਦੇ ਸਹੁਰੇ ਵਿਸ਼ੰਬਰ ਦਿਆਲ ਨੇ ਦੱਸਿਆ ਹੈ ਕਿ ਬਾਪ ਤੇ ਬੇਟੇ ਦਾ ਜੋ ਝਗੜਾ ਹੈ ਉਹ ਚਾਬੀ ਮੰਗਣ ਨੂੰ ਲੈ ਕੇ ਸ਼ੁਰੂ ਹੋਇਆ ਸੀ, ਕਿਉਂਕਿ ਪੰਦਰਾਂ ਸਾਲਾ ਨਾਬਾਲਗ ਮੁੰਡਾ ਆਪਣੇ ਪਿਓ ਕੋਲੋਂ ਗੱਡੀ ਦੀ ਚਾਬੀ ਮੰਗ ਰਿਹਾ ਸੀ ਤੇ ਪਿਓ ਪ੍ਰਵੀਨ ਕੁਮਾਰ ਨੇ ਚਾਬੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਸੇ ਗੱਲ ਨੂੰ ਲੈ ਕੇ ਦੋਹਾਂ ਦੇ ਵਿੱਚ ਝਗੜਾ ਵੱਧ ਗਿਆ। ਝਗੜਾ ਇਸ ਕਦਰ ਵਧਿਆ ਤੇ ਮੁੰਡੇ ਨੂੰ ਇਸ ਕਦਰ ਗੁੱਸਾ ਆਇਆ ਕਿ ਉਸਨੇ ਆਪਣੇ ਪਿਤਾ ਨੂੰ ਹੀ ਜ਼ਖਮੀ ਕਰ ਦਿੱਤਾ। ਇਲਾਜ ਲਈ ਉਸ ਨੂੰ ਨੋਇਡਾ ਲਿਜਾਇਆ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਹੀ ਉਸਨੇ ਦਮ ਤੋੜ ਦਿੱਤਾ। ਦੱਸ ਦਈਏ ਕਿ ਪੋਸਟਮਾਰਟਮ ਦੇ ਲਈ ਲਾਸ਼ ਨੂੰ ਭੇਜਿਆ ਗਿਆ ਤੇ ਦੱਸ ਦਈਏ ਕਿ ਜੋ ਕਾਤਲ ਬੇਟਾ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਅੰਗਰੇਜ਼ੀ ਮੀਡੀਅਮ ਸਕੂਲ ਦੇ ਵਿੱਚ ਇਕਲੌਤੇ ਪੁੱਤ ਨੂੰ ਮਾਪਿਆਂ ਨੇ ਕਿ ਇਸ ਕਰਕੇ ਪੜ੍ਹਾਇਆ ਸੀ ਕਿ ਵਕਤ ਆਉਣ ਤੇ ਛੋਟੀ ਜਿਹੀ ਗੱਲ ਪਿੱਛੇ ਉਹ ਆਪਣੇ ਪਿਓ ਨੂੰ ਹੀ ਮਾਰ ਦੇਗਾ। ਕਿਸ ਕਦਰ ਆਖਿਰ ਰਿਸ਼ਤਿਆਂ ਦੇ ਮੁੱਲ ਬਦਲਦੇ ਜਾ ਰਹੇ ਨੇ, ਕਿਉਂ ਖੂਨ ਦੇ ਰਿਸ਼ਤੇ ਫਿੱਕੇ ਪੈਂਦੇ ਜਾ ਰਹੇ ਨੇ, ਕਿਉਂ ਲੋਕਾਂ ਦਾ ਖੂਨ ਜੋ ਹੈ ਉਹ ਚਿੱਟਾ ਹੁੰਦਾ ਜਾ ਰਿਹਾ ਹੈ। ਕਾਫੀ ਸਾਰੇ ਸਵਾਲ ਨੇ ਜੋ ਕਿ ਸੋਚਣ ਤੇ ਮਜਬੂਰ ਕਰਦੇ ਨੇ, ਕਿਉਂਕਿ ਆਪਣੇ ਪਿਓ ਦੇ ਸੀਨੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੱਠ ਵਾਰ ਚਾਕੂ ਮਾਰੇ, ਉਸ ਨੂੰ ਮੌਤ ਦੇ ਘਾਟ ਉਤਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਜਦੋਂ ਹਸਪਤਾਲ ਲੈ ਕੇ ਗਏ, ਕਿਉਂਕਿ ਚੀਕਾਂ ਸੁਣੀਆਂ ਜਦੋਂ ਪਿਓ ਦੀਆਂ, ਪਰਿਵਾਰ ਵਾਲੇ ਇਕੱਠੇ ਹੋਏ, ਹਸਪਤਾਲ ਲੈ ਕੇ ਗਏ ਤੇ ਹਸਪਤਾਲ ਦੇ ਵਿੱਚ ਉਸਨੇ ਦਮ ਤੋੜ ਦਿੱਤਾ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. ਖੂਨ ਅੱਜਕੱਲ ਕਿਸ ਤਰੀਕੇ ਸਫੇਦ ਹੋ ਗਿਆ ਹੈ, ਇਹ ਖਬਰ ਸੁਣ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ। ਬੇਟਾ ਪੰਦਰਾਂ ਸਾਲ ਦਾ, ਜਿਸ ਨੂੰ ਕਿ ਮਾਪਿਆਂ ਨੇ ਅੰਗਰੇਜ਼ੀ ਮੀਡੀਅਮ ਸਕੂਲ ਦੇ ਵਿੱਚ ਪੜ੍ਹਾਇਆ ਕਿ ਵੱਡਾ ਹੋ ਕੇ ਚੰਗਾ ਨਾਮ ਕਮਾਏਗਾ, ਚੰਗੀ ਤਾਲੀਮ ਹਾਸਲ ਕਰੇਗਾ।
ਪਿਤਾ ਜੋ ਸੀ, ਪਿਓ ਜੋ ਸੀ, ਉਹ ਹੈੱਡ ਕਾਂਸਟੇਬਲ ਸੀ, ਪਰ ਉਸ ਪੁੱਤ ਨੇ ਆਪਣੇ ਹੀ ਪਿਓ ਦੇ ਸੀਨੇ ਦੇ ਵਿੱਚ ਚਾਕੂ ਮਾਰ-ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਔਰ ਵਜ੍ਹਾ ਜਾਣ ਕੇ ਤੁਸੀਂ ਹੋਰ ਵੀ ਜ਼ਿਆਦਾ ਹੈਰਾਨ ਹੋ ਜਾਓਗੇ ਕਿ ਅੱਜਕੱਲ ਸੋਚ ਆਖਿਰ ਕਿੱਥੇ ਜਾ ਰਹੀ ਹੈ ਆਪਣੇ ਹੀ ਰਿਸ਼ਤਿਆਂ ਨੂੰ ਲੈ ਕੇ। ਦਰਅਸਲ ਉਸ ਪੰਦਰਾਂ ਸਾਲ ਦੇ ਨਾਬਾਲਿਗ ਬੱਚੇ ਨੇ ਆਪਣੇ ਪਿਓ ਤੋਂ ਗੱਡੀ ਦੀ ਚਾਬੀ ਮੰਗੀ ਸੀ। ਪਿਓ ਨੇ ਕਿਹਾ ਕਿ ਚਾਬੀ ਨਹੀਂ ਦਿਆਂਗਾ ਕਿਉਂਕਿ ਇਹ ਸੇਫ ਨਹੀਂ ਹੈ ਤੇ ਕਾਨੂੰਨ ਇਸ ਦੀ ਇਜਾਜ਼ਤ ਨਹੀਂ ਦਿੰਦਾ। ਬਸ ਫਿਰ ਕੀ ਸੀ, ਨਾਬਾਲਿਗ ਮੁੰਡੇ ਨੂੰ ਗੁੱਸਾ ਆ ਗਿਆ, ਚਾਕੂ ਲੈ ਕੇ ਆਉਂਦਾ ਹੈ ਤੇ ਪਿਓ ਦੇ ਸੀਨੇ ਦੇ ਵਿੱਚ ਚਾਕੂਆਂ ਦੇ ਨਾਲ ਅੱਠ ਤੋਂ ਦਸ ਵਾਰ ਵਾਰ ਕਰ ਦਿੰਦਾ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਦੱਸ ਦਈਏ ਕਿ ਯੂਪੀ ਦੇ ਬੁਲੰਦਸ਼ਹਿਰ ਦਾ ਇਹ ਮਾਮਲਾ ਹੈ ਤੇ ਹੁਣ ਪੂਰੇ ਸੋਸ਼ਲ ਮੀਡੀਆ ਤੇ ਇਸ ਖਬਰ ਤੋਂ ਬਾਅਦ ਸਨਸਨੀ ਮਚੀ ਹੋਈ ਹੈ। ਨਾਬਾਲਿਗ ਕਾਤਲ ਬੇਟੇ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਬੁਲੰਦਸ਼ਹਿਰ ਦੇ ਐਸਪੀ ਸਿਟੀ ਸ਼ੰਕਰ ਪ੍ਰਸਾਦ ਨੇ ਦੱਸਿਆ ਹੈ ਕਿ ਮ੍ਰਿਤਕ ਹੈੱਡ ਕਾਂਸਟੇਬਲ, ਜਿਸ ਦਾ ਨਾਮ ਪ੍ਰਵੀਨ ਕੁਮਾਰ ਸੀ, ਉਹ ਪਾਵਰ ਕਾਰਪੋਰੇਸ਼ਨ ਦੇ ਵਿੱਚ ਤਾਇਨਾਤ ਸੀ। ਯਮਨਾਪੁਰਮ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਮ੍ਰਿਤਕ ਦੇ ਸਹੁਰੇ ਵਿਸ਼ੰਬਰ ਦਿਆਲ ਨੇ ਦੱਸਿਆ ਹੈ ਕਿ ਬਾਪ ਤੇ ਬੇਟੇ ਦਾ ਜੋ ਝਗੜਾ ਹੈ ਉਹ ਚਾਬੀ ਮੰਗਣ ਨੂੰ ਲੈ ਕੇ ਸ਼ੁਰੂ ਹੋਇਆ ਸੀ, ਕਿਉਂਕਿ ਪੰਦਰਾਂ ਸਾਲਾ ਨਾਬਾਲਗ ਮੁੰਡਾ ਆਪਣੇ ਪਿਓ ਕੋਲੋਂ ਗੱਡੀ ਦੀ ਚਾਬੀ ਮੰਗ ਰਿਹਾ ਸੀ ਤੇ ਪਿਓ ਪ੍ਰਵੀਨ ਕੁਮਾਰ ਨੇ ਚਾਬੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਸੇ ਗੱਲ ਨੂੰ ਲੈ ਕੇ ਦੋਹਾਂ ਦੇ ਵਿੱਚ ਝਗੜਾ ਵੱਧ ਗਿਆ। ਝਗੜਾ ਇਸ ਕਦਰ ਵਧਿਆ ਤੇ ਮੁੰਡੇ ਨੂੰ ਇਸ ਕਦਰ ਗੁੱਸਾ ਆਇਆ ਕਿ ਉਸਨੇ ਆਪਣੇ ਪਿਤਾ ਨੂੰ ਹੀ ਜ਼ਖਮੀ ਕਰ ਦਿੱਤਾ। ਇਲਾਜ ਲਈ ਉਸ ਨੂੰ ਨੋਇਡਾ ਲਿਜਾਇਆ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਹੀ ਉਸਨੇ ਦਮ ਤੋੜ ਦਿੱਤਾ। ਦੱਸ ਦਈਏ ਕਿ ਪੋਸਟਮਾਰਟਮ ਦੇ ਲਈ ਲਾਸ਼ ਨੂੰ ਭੇਜਿਆ ਗਿਆ ਤੇ ਦੱਸ ਦਈਏ ਕਿ ਜੋ ਕਾਤਲ ਬੇਟਾ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਅੰਗਰੇਜ਼ੀ ਮੀਡੀਅਮ ਸਕੂਲ ਦੇ ਵਿੱਚ ਇਕਲੌਤੇ ਪੁੱਤ ਨੂੰ ਮਾਪਿਆਂ ਨੇ ਕਿ ਇਸ ਕਰਕੇ ਪੜਾਇਆ ਸੀ ਕਿ ਵਕਤ ਆਉਣ ਤੇ ਛੋਟੀ ਜਿਹੀ ਗੱਲ ਪਿੱਛੇ ਉਹ ਆਪਣੇ ਪਿਓ ਨੂੰ ਹੀ ਮਾਰ ਦੇਗਾ। ਕਿਸ ਕਦਰ ਆਖਿਰ ਰਿਸ਼ਤਿਆਂ ਦੇ ਮੁੱਲ ਬਦਲਦੇ ਜਾ ਰਹੇ ਨੇ, ਕਿਉਂ ਖੂਨ ਦੇ ਰਿਸ਼ਤੇ ਫਿੱਕੇ ਪੈਂਦੇ ਜਾ ਰਹੇ ਨੇ, ਕਿਉਂ ਲੋਕਾਂ ਦਾ ਖੂਨ ਜੋ ਹੈ ਉਹ ਚਿੱਟਾ ਹੁੰਦਾ ਜਾ ਰਿਹਾ ਹੈ। ਕਾਫੀ ਸਾਰੇ ਸਵਾਲ ਨੇ ਜੋ ਕਿ ਸੋਚਣ ਤੇ ਮਜਬੂਰ ਕਰਦੇ ਨੇ, ਕਿਉਂਕਿ ਆਪਣੇ ਪਿਓ ਦੇ ਸੀਨੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੱਠ ਵਾਰ ਚਾਕੂ ਮਾਰੇ, ਉਸ ਨੂੰ ਮੌਤ ਦੇ ਘਾਟ ਉਤਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਜਦੋਂ ਹਸਪਤਾਲ ਲੈ ਕੇ ਗਏ, ਕਿਉਂਕਿ ਚੀਕਾਂ ਸੁਣੀਆਂ ਜਦੋਂ ਪਿਓ ਦੀਆਂ, ਪਰਿਵਾਰ ਵਾਲੇ ਇਕੱਠੇ ਹੋਏ, ਹਸਪਤਾਲ ਲੈ ਕੇ ਗਏ ਤੇ ਹਸਪਤਾਲ ਦੇ ਵਿੱਚ ਉਸਨੇ ਦਮ ਤੋੜ ਦਿੱਤਾ।